ਅੱਜ ਆਪਾਂ ਗੱਲਬਾਤ ਕਰਦੇ ਹਾਂ ਇਸ ਭੈਣ ਦੇ ਹਸਬੈਂਡ ਦੇ ਨਾਲ। ਸੋ ਦੋਸਤੋ, ਕਈ ਵਾਰੀ ਅਸੀਂ ਸੋਚਦੇ ਰਹਿੰਦੇ ਹਾਂ ਜਾਂ ਹਨਾ, ਅਕਸਰ ਸਾਡੇ ਮਨ 'ਚ ਖਿਆਲ ਆਉਂਦਾ, ਮੈਂ ਜੇ ਮੈਨੂੰ ਜਰਾ ਇੰਨਾ ਪੈਸਾ ਮਿਲ ਜਾ ਮੈਂ ਇਹ ਕਰਦਾ, ਵੀ ਇਹ ਸਾਡਾ ਭੁਲੇਖਾ ਹੁੰਦਾ ਮਨ ਦਾ। ਦੋਸਤੋ, ਜੇ ਅਸੀਂ ਨੇ ਕੁਝ ਕਰਨਾ ਹੀ ਹੈ, ਅਸੀਂ ਇੱਥੇ ਇਸੇ ਉੱਚ ਰਹਿ ਕੇ ਸਭ ਕੁਝ ਕਰ ਸਕਦੇ ਹਾਂ। ਆਹ ਸਾਡੇ ਨਾਲ ਬਾਈ ਖੜਾ ਗਾ, ਇਹ ਮਤਲਬ ਉਸ ਭੈਣ ਦੇ ਘਰ ਵਾਲੇ ਨੇ। ਤੁਸੀਂ ਘਰ ਦੇ ਸ- ਮਤਲਬ ਤੁਹਾਨੂੰ ਆਓ ਦਿਖਾਏ ਨੇ ਹਾਲਾਤ। ਚਲੋ ਯਾਰ, ਅਸੀਂ ਕੋਈ ਭੀਖ ਨਹੀਂ ਮੰਗ ਰਹੇ। ਜਿਹੜੀ ਇਹ ਸਭ ਤੋਂ ਵੱਡਾ ਦਾਨ ਕਰ ਰਹੇ ਨੇ, ਉਹ ਤਾਂ ਕਰੋੜਾਂ 'ਚ ਨਹੀਂ ਮਿਲ ਰਿਹਾ। ਉਹ ਜੇ ਕਮਾਉਣਾ ਕਮਾਉਣਾ ਚਾਹੁੰਦੇ ਹੁਣ ਲੱਖਾਂ ਕਰੋੜਾਂ ਰੁਪਇਆ ਕਮਾ ਰਹੇ ਨੇ। ਇੱਕ ਅਸੀਂ ਆ ਸਕੂਲ ਦਾ ਐਸਾ ਮਾਲਕ ਦੇਖਿਆ, ਦੋ ਕਰੋੜ ਦੀ ਗੱਡੀ ਦੇ ਵਿੱਚ ਸਿਰਫ ਦੋ ਜੀ ਘੁੰਮ ਰਹੇ ਨੇ। ਉਹ ਇਹ ਵੀ ਘੁੰਮ ਸਕਦੇ ਨੇ, ਦੋ ਜੀ ਨੇ, ਪਰ ਕਹਿੰਦੇ ਨਾ, ਅਸੀਂ ਸਭ ਤੋਂ ਵੱਡਾ ਦਾਨ ਉਹ ਕਰਨਾ ਜਿਹੜਾ ਦੁਨੀਆ ਤੇ ਨਾ ਕੀਤਾ ਹੋਵੇ, ਕਿਉਂਕਿ ਜਿਹੜੀਆਂ ਸਾਡੀਆਂ ਘਰ ਵਾਲੀਆਂ ਨੇ ਜਾਂ ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ, ਉਹ ਇੰਨੀ ਮਿਹਨਤ ਕਰਕੇ ਪੜ੍ਹਦੀਆਂ ਨੇ, ਉਹਨਾਂ ਦੀ ਜਿਹੜੀ ਮਤਲਬ ਅੱਗੇ ਆਉਣ ਦਾ ਹੁਨਰ ਆ, ਉਹਨੂੰ ਦੱਬ ਲੈਂਦੇ ਆ। ਸਾਡਾ ਦਿਲੋਂ ਸਲੂਟ ਹੈ ਇਸ ਬਾਈ ਨੂੰ, ਜਿਹੜਾ ਇਹ ਇਸ ਨੇ ਆਪਦੇ ਘਰ ਵਾਲੇ ਨੂੰ ਕਹਿੰਦਾ ਵੀ ਤੈਨੂੰ ਜੋ ਚੰਗਾ ਲੱਗਦਾ ਕਰ। ਆਜੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਕੀ ਹੈ ਬਾਈ ਜੀ?
ਸਿਮਰਜੀਤ ਸਿੰਘ ਆ ਜੀ ਬਾਈ ਜੀ।
ਸਿਮਰਜੀਤ ਸਿੰਘ ਜੀ।
ਹਾਂ ਜੀ, ਹਾਂਜੀ ਹਾਂਜੀ।
ਵੀ ਇਹ ਤੁਹਾਨੂੰ ਫਿਰ ਕਿਸੇ ਤਰ੍ਹਾਂ ਇਤਰਾਜ਼ ਨਹੀਂ ਲੱਗਦਾ ਇਹ?
ਨਾ ਨਾ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੀ ਮੈਰਿਜ ਹੋ ਗਈ ਸੀਗੀ।
ਅੱਛਾ ਜੀ।
ਸੋ ਮੈਂ ਭਾਈ ਗੁਰਦਾਸ ਕਾਲਜ ਦੇ ਵਿੱਚ ਆਪ ਮਕੈਨੀਕਲ ਦਾ ਡਿਪਲੋਮਾ ਕਰਦਾ ਸੀਗਾ, ਮੇਰਾ ਸੈਕਿੰਡ ਈਅਰ ਸੀਗਾ।
ਹਾਂ।
ਅਤੇ ਮੈਂ ਵਿਆਹ ਤੋਂ ਬਾਅਦ ਇੰਨੇ ਹਾਲਾਤ ਚੰਗੇ ਹੁੰਦੇ ਨਹੀਂ ਗੇ ਘਰ ਦੇ, ਹੈ ਨਾ, ਆਪਾਂ ਵੀ ਐਸੀ ਕੈਟਾਗਰੀ 'ਚੋਂ ਆ ਜਾਂਦੇ ਹਾਂ, ਕਿਉਂਕਿ ਬਾਪੂ ਜੀ ਨੇ ਜਿਹੜੇ ਉਹ ਵੀ ਲੇਬਰ ਮਜ਼ਦੂਰੀ ਦਾ ਕੰਮ ਕਰਦੇ ਸੀਗੇ।
ਠੀਕ ਹੈ ਜੀ। ਹਾਂ। ਹੂੰ।
ਸੋ ਮੈਂ ਆਪਦੀ ਪੜ੍ਹਾਈ ਛੱਡ ਕੇ ਇਹਨਾਂ ਦੀ ਐਮ ਏ ਕਰੀ ਹੋਈ ਸੀ, ਫਿਰ ਇਹਨਾਂ ਨੂੰ ਐਮ ਏ ਕਰਾਈ ਜੀ, ਫਿਰ ਉਸ ਤੋਂ ਬਾਅਦ ਬੀ ਐਡ ਕਰਾਈ ਜੀ।
ਅੱਛਾ, ਤੁਸੀਂ ਵਿਆਹ ਤੋਂ ਬਾਅਦ?
ਹਾਂਜੀ ਹਾਂਜੀ। ਹਾਂ ਜੀ, ਮੈਂ ਜੀ ਨੌ ਦਸ ਸਾਲ ਬਿਜਲੀ ਬੋਰਡ ਦਾ ਕੰਮ ਕਰਿਆ ਗਾ ਜੀ, ਅਤੇ ਮੈਨੂੰ ਕਰੰਟ ਵੀ ਲੱਗ ਗਿਆ ਸੀਗਾ, ਧੂਰੀ ਸਰੀਮ ਕੰਪਨੀ ਦਾ ਕੰਮ ਚੱਲਦਾ ਸੀਗਾ।
ਠੀਕ ਹੈ ਜੀ। ਹਾਂ।
ਅਤੇ ਉਸ ਤੋਂ ਬਾਅਦ ਚਲੋ ਰੱਬ ਨੇ ਜ਼ਿੰਦਗੀ ਬਖਸ਼ੀ ਤੀ ਹਜੇ ਵੀ ਚਲੋ ਹਜੇ ਹੋਰ ਜਿਉਣਾ ਗਾ, ਹੈ ਨਾ। ਅਤੇ ਮੰਨ ਕੇ ਚੱਲੋ ਵੀ ਉਦੋਂ ਬਾਅਦ ਦੇ ਵਿੱਚ ਦੋ ਹਜ਼ਾਰ ਉੱਨੀ 'ਚ, ਉਦੋਂ ਬਾਅਦ 'ਚ ਲੋਕਡਾਊਨ ਜਿਹਾ ਲੱਗ ਗਿਆ, ਅਤੇ ਮੈਂ ਆਖਿਆ ਵੀ ਇਹ ਘਰ ਵਾਲੇ ਪਹਿਲਾਂ ਫੀਸ ਫੂਸ ਲੈ ਲੈਂਦੇ ਹੁੰਦੇ ਸੀਗੇ, ਅਤੇ ਮੈਂ ਕਿਹਾ ਚੱਲ ਵੀ ਫ੍ਰੀ ਪੜ੍ਹਾਇਆ ਕਰੋ ਇਹਨਾਂ ਨੂੰ ਬਿਲਕੁਲ।
ਹੂੰ। ਹੂੰ।
ਜਿਹੜੀ ਸਿੱਖਿਆ ਗੀ, ਚਾਹੇ ਕੋਈ ਵੀ ਸਿੱਖਿਆ ਹੋਇਆ ਕੰਮ ਆ ਵੀਰੇ, ਚਾਹੇ ਕੋਈ ਉਸਤਾਦ ਆ, ਚਾਹੇ ਮੋਟਰਸਾਈਕਲ ਸਿਖਾਉਂਦਾ, ਚਾਹੇ ਜਹਾਜ਼ ਬਣਾਉਣਾ ਸਿਖਾਉਂਦਾ, ਇਹ ਜਿਹੜੀਆਂ ਸਿੱਖਿਆਵਾਂ ਨੇ, ਕੋਈ ਵੀ ਸਿੱਖਿਆ ਇਹ ਬਿਲਕੁਲ ਫ੍ਰੀ ਹੋਣੀ ਚਾਹੀਦੀ ਆ।
ਹਾਂ ਹਾਂ। ਨਹੀਂ, ਠੀਕ ਆ, ਠੀਕ ਆ ਬਾਈ, ਹਾਂ। ਹੂੰ।
ਵੀ ਮੈਂ ਤਾਂ ਇਹ ਗੱਲ ਚਾਹੁੰਦਾ ਵੀ ਜਿਹੜੀ ਸਿੱਖਿਆ ਗੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਿੱਖਿਆ ਗੀ, ਉਹ ਬਿਲਕੁਲ ਫ੍ਰੀ ਹੋਣੀ ਚਾਹੀਦੀ ਆ।
ਵੀ ਜਾਂ ਤਾਂ ਫ੍ਰੀ ਹੋਵੇ ਜਾਂ ਫ੍ਰੀ ਕਿਹਾ ਨਾ ਜਾਵੇ।
ਹਾਂ, ਫ੍ਰੀ ਕਿਹਾ ਨਾ ਜਾਵੇ ਜਾਂ ਬਿਲਕੁਲ ਫ੍ਰੀ ਹੋਣੀ ਚਾਹੀਦੀ ਆ ਜੀ, ਸੋਚ ਹੀ ਹੋਣੀ ਚਾਹੀਦੀ ਆ।
ਠੀਕ ਆ।
ਮੰਨ ਮੰਨ ਕੇ ਚੱਲੋ ਕਿਸੇ ਦਾ ਰਾਹ ਦੇ ਵਿੱਚ ਤੇਲ ਮੁੱਕ ਗਿਆ, ਆਪਾਂ ਕੀ ਕਰਦੇ ਆ?
ਠੀਕ ਹੈ।
ਮੋਟਰਸਾਈਕਲ ਡੱਕਰੀ ਜਾਂਦੇ ਹੀ ਐ ਤਾਂ ਨੂੰ ਚੱਕ ਲੈਂਦੇ ਆ ਮੂੰਹ ਨਾਂਗੇ ਬਸ।
ਹਾਂ ਹਾਂ।
ਇਹ ਗੱਲਾਂ ਗਲਤ ਨੇ। ਇਨਸਾਨ ਨੂੰ ਇਨਸਾਨ ਸਮਝੋ, ਭਗਵਾਨ ਤਾਂ ਕਿਸੇ ਨੇ ਦੇਖਿਆ ਨਹੀਂ, ਜਿਹੜਾ ਇਨਸਾਨ ਆ ਉਹੀ ਭਗਵਾਨ ਆ, ਉਹਦੀ ਮਦਦ ਕਰੋ।
ਵੀ ਕਾ ਕੰਮ ਆਵੇ, ਠੀਕ ਹੈ। ਹਾਂ। ਠੀਕ ਹੈ।
ਤੁਹਾਨੂੰ ਭਗਵਾਨ ਨੇ ਬਣਾ ਕੇ ਭੇਜਤਾ, ਨਾ ਕਿ ਭਗਵਾਨ ਆਪ ਆਊਗਾ ਤੁਹਾਡੇ ਮੂਹਰੇ ਵੀ ਮੈਂ ਮਦਦ ਕਰਨ ਆ ਰਿਹਾ ਨਾ, ਉਹ ਤੁਹਾਡੇ ਰੂਪ ਦੇ ਵਿੱਚ ਹੀ ਕਿਸੇ ਨਾ ਕਿਸੇ ਦੇ ਰੂਪ ਵਿੱਚ ਵੱਸਦਾ।
ਠੀਕ ਹੈ। ਹਾਂ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਐਂ ਦੱਸੋ ਵੀ ਮਤਲਬ ਤੁਸੀਂ ਸਮਾਜ ਸੇਵੀ ਦਾ ਕੰਮ ਕਰਾਉਂਦੇ ਰਹਿੰਦੇ ਹੋ, ਬਹੁਤ ਸ਼ਲਾਘਾਯੋਗ ਕੰਮ ਆ ਯਾਰ। ਮੈਂ ਕਹਿੰਦਾ ਇਹੋ ਜਿਹੇ ਹਰੇਕ ਪਿੰਡਾਂ ਦੇ ਵਿੱਚ ਆਪਾਂ ਸੰਸਥਾ ਬਣਾਈਏ। ਇਹ ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਲਹਿਰਾ ਨੇ, ਆਪਾਂ ਇਹਨਾਂ ਤੋਂ ਜਾਣ ਦਿਆਂਗੇ। ਹਾਂਜੀ ਬਾਈ ਜੀ, ਇਹ ਮਤਲਬ ਇਹ ਆਪਾਂ ਜਿਹੜੀ ਇਹ ਕੁੜੀ ਕੋਲੇ ਬੈਠੇ ਆਂਗੇ, ਤੁਹਾਨੂੰ ਕਿਵੇਂ ਲੱਗਿਆ ਵੀ ਯਾਰ ਆਪਾਂ ਇਹਦੀ ਮਦਦ ਕਰੀਏ, ਹਨਾ?
ਬਾਈ ਜੀ, ਪਹਿਲਾਂ ਭੈਣ ਨਾ ਉੱਥੇ ਹਸਪਤਾਲ 'ਚ ਰਹਿੰਦੀ ਸੀ, ਪੜ੍ਹਾਉਂਦੀ ਸੀ। ਜਦੋਂ ਅਸੀਂ ਵੀਡੀਓ ਦੇਖੀ ਭੈਣ ਦੀਆਂ, ਸਾਨੂੰ ਤਰਸ ਆਇਆ। ਅਸੀਂ ਪਹਿਲਾਂ ਐਨ ਆਰ ਆਈ ਭਰਾਵਾਂ ਨਾਲ ਗੱਲ ਕਰੀ ਵੀ ਭੈਣ ਨੂੰ ਦੋ ਤੁੱਲਰ ਦੇ ਦਈਏ, ਤੁੱਲਰ ਦੇ ਦੇ। ਉਦੋਂ ਬਾਅਦ ਜਦੋਂ ਮੈਂ ਉਰੇ ਆਇਆ, ਮੇਰਾ ਜਨਮ ਦਿਨ ਸੀ ਵੀਰੇ, ਉਰੇ ਉਧਰੋਂ ਕੁਦਰਤੀ ਮੀਂਹ ਪੈ ਗਿਆ, ਛੱਤ ਮੇਰੇ ਹੁੰਦੇ ਚੁੱਬੀ। ਮਾਂ ਯਾਰ ਇਹ ਤਾਂ ਬੱਚਿਆਂ ਦਾ ਬਹੁਤ ਬੁਰਾ ਹਾਲ ਆ। ਫਿਰ ਮੈਂ ਐਨ ਆਰ ਆਈ ਭਰਾਵਾਂ ਨਾਲ ਗੱਲ ਕਰੀ, ਮੈਂ ਕਿਹਾ ਆਪਾਂ ਇੱਥੇ ਕਮਰਾ ਪਵਾ ਦਈਏ। ਮੈਂ ਭੈਣ ਦੀ ਵੀਡੀਓ ਪਾਈ ਜਦੋਂ ਐਨ ਆਰ ਆਈ ਭਰਾਵਾਂ ਨੇ ਤਨੇ ਆਪਾਂ ਚਵਾਰਾ ਵੀ ਪਾ ਦਈਏ। ਆਹ ਦੂਜਾ ਫਲੱਸ ਬਾਥਰੂਮ, ਵੀਡੀਓ ਦਿਖਾ ਦਿਓ ਵੀਰੇ। ਇਹ ਫਲੱਸ ਬਾਥਰੂਮ ਤਿਆਰ ਹੋ ਗਿਆ। ਇੱਥੇ ਥੱਲੇ ਇੱਥੇ ਕਮਰਾ ਉੱਤੇ ਪੜਾਉਣ ਨੂੰ, ਇੱਥੇ ਥੱਲੇ। ਇਹ ਭੈਣ ਨੂੰ ਜੋ ਵੀ ਚੀਜ਼ ਦੀ ਲੋੜ ਹੁੰਦੀ ਆ, ਅਸੀਂ ਇਹ ਭੈਣ ਨੂੰ ਉਹਦੀ ਲੈ ਤੇ ਦੇ ਦਿੰਦੇ ਆ। ਬਾਕੀ ਜੇ ਭੈਣ ਦਾ ਬਹੁਤ ਸਪੋਰਟ ਆ ਯਾਰ, ਭੈਣ ਬੱਚੇ ਨੂੰ ਪੜਾਉਂਦੀ ਆ, ਅਸੀਂ ਤਾਂ ਹੁਣ ਪਰਮਾਤਮਾ ਰੱਬ। ਬਾਈ ਜੀ, ਅਸੀਂ ਐਨ ਆਰ ਆਈ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਤੁਸੀਂ ਆਹ ਦੇਖ ਲਓ, ਲੈਂਟਰ ਪਵਾ ਤਾ ਐਨ ਆਰ ਆਈ ਭਰਾਵਾਂ ਨੇ, ਇਹ 'ਚ ਮੇਰਾ ਕੋਈ ਯੋਗਦਾਨ ਨਹੀਂ। ਤੇ ਫਲੱਸ ਬਾਥਰੂਮ ਸੈਂਟਰ ਵਾਸਤੇ ਉਹ ਭੈਣ ਪੜਾਉਂਦੀ ਆ ਸਾਹਮਣੇ।
ਠੀਕ ਹੈ। ਹੂੰ।
ਅੱਜ ਮੀਂਹ ਤਾਰਨਾ, ਤੁਹਾਨੂੰ ਪਤਾ ਪੰਜਾਬ 'ਚ ਹੜ੍ਹਾਂ ਦਾ ਮਾਹੌਲ ਹੋ ਰਿਹਾ, ਬੱਚੇ ਤਾਂ ਆਏ ਨੇ ਉਰੇ, ਪੰਜਾਹ ਬੱਚੇ ਪੜ੍ਹਦੇ ਨੇ।
ਹਾਂ ਹਾਂ।
ਇੱਕ ਤਾਂ ਆਪਣਾ ਮਾਨਸਾ ਸਕੂਲ ਆ, ਦੋ ਸਕੂਲ ਨੇ ਆਪਣੇ ਉਰੇ।
ਅੱਛਾ।
ਹਾਂ, ਮਾਨਸਾ ਆਪਣੇ ਦਾ ਸੌ ਬੱਚਾ, ਉਰੇ ਪੰਜਾਹ ਬੱਚੇ ਨੇ।
ਕਿਉਂਕਿ ਖਾਸ ਕਰਕੇ ਜਿਹੜੇ ਬੱਚੇ ਨੇ ਯਾਰ ਆਪਾਂ ਨੂੰ ਉਹਨਾਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਆ। ਜਿਵੇਂ ਪਹਿਲਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸ ਕੇ ਹਟਿਆ, ਸਾਡੀ ਗਰੀਬੀ ਕੋਈ ਵੀ ਨਹੀਂ ਚੱਕ ਸਕਦਾ, ਕੋਈ ਕਿਸੇ ਨੂੰ ਉਹ ਨਹੀਂ ਕਰ ਸਕਦਾ, ਵੀ ਸਿਰਫ ਸਾਡੀ ਪੜ੍ਹਾਈ ਹੀ ਐਸੀ ਇੱਕ ਚੀਜ਼ ਆ ਜਿਹੜੀ ਸਾਨੂੰ ਅੱਗੇ ਲਿਆ ਸਕਦੀ ਆ। ਉਸੇ ਤਰ੍ਹਾਂ ਸਭ ਤੋਂ ਪਹਿਲਾਂ ਤਾਂ ਸਲੂਟ ਆ ਇਸ ਭੈਣ ਨੂੰ, ਦੂਸਰਾ ਸਲੂਟ ਆ ਇਸ ਵੀਰ ਨੂੰ ਜਿਹੜੇ ਨੇ ਮਤਲਬ ਜਿਹੜੇ ਐਨ ਆਰ ਆਈ ਭਰਾਵਾਂ ਨਾਲ ਜੁੜੇ ਹੋਏ ਨੇ। ਗੁਰਪ੍ਰੀਤ ਸਿੰਘ ਜੀ, ਕਿਵੇਂ ਰਾਬਤਾ ਹੋਇਆ ਨਾ, ਵੀ ਇਹਨਾਂ ਨੇ ਕਿਵੇਂ ਵੀਡੀਓ ਦੇਖੀ ਜਾਂ ਕਿਵੇਂ ਉਹ ਕਰਦਾ? ਹਾਂਜੀ ਗੁਰਪ੍ਰੀਤ ਸਿੰਘ ਜੀ, ਇਹ ਫਿਰ ਤੁਹਾਡਾ ਰਾਬਤਾ ਕਿਵੇਂ ਹੋਇਆ ਭੈਣ ਨਾਲ?
ਬਾਈ ਅਸੀਂ ਮੈਂ ਇੰਸਟਾ 'ਤੇ ਚਲਾਉਂਦਾ ਸੀ, ਭੈਣ ਦੀਆਂ ਮੈਂ ਵੀਡੀਓ ਦੇਖੀਆਂ।
ਹੂੰ।
ਭੈਣ ਦੇ ਜਦੋਂ ਮੈਂ ਵੀਡੀਓ ਦੇਖੀਆਂ, ਭੈਣ ਨੂੰ ਕੋਈ ਤੁਹਾਨੂੰ ਪਤਾ ਅੱਜ ਦਾ ਦੰਦ ਨੂੰ ਪ੍ਰਮੋਟ ਕਰਦੇ ਨੇ ਲੋਕ।
ਇਹ ਸਹੀ ਗੱਲ ਆ। ਹਾਂ
ਭੈਣ ਦੀਆਂ ਵੀਡੀਓ ਦੇ ਫਾਲੋਅਰ ਘੱਟ ਸੀ, ਭੈਣ ਨੇ ਵੀਡੀਓ ਪਾਤੀ, ਬੱਚਿਆਂ ਨੂੰ ਉੱਥੇ ਹਸਪਤਾਲ 'ਚ ਪੜ੍ਹਾਉਣ ਲੱਗ ਰਹੀ।
ਹਾਂ ਹਾਂ।
ਮੇਰਾ ਨੌ ਰੋਹ ਨਿਕਲ ਦਿੱਤਾ ਵੀ ਯਾਰ ਇੱਥੇ ਭੈਣ ਸੇਵਾ ਕਰਦੀ ਆ, ਵੀ ਆਪਾਂ ਬੱਚਿਆਂ ਨੂੰ ਪੜ੍ਹਾਈਏ।
ਹੂੰ ਹੂੰ। ਠੀਕ ਹੈ।
ਮੈਂ ਭੈਣ ਲਵੇ ਆਇਆ, ਨੰਬਰ ਕੱਢਿਆ ਨੈੱਟ ਤੋਂ, ਭੈਣ ਲਵੇ ਪਹੁੰਚਿਆ ਮੈਂ।
ਹਾਂ ਹਾਂ।
ਪਹੁੰਚੇ ਤੋਂ ਭੈਣ ਨੂੰ ਦੱਸਿਆ ਤੀ ਸਮੱਸਿਆ। ਭੈਣ ਤਾਂ ਨਹੀਂ ਬਾਈ ਉਸ ਟਾਈਮ ਇਹਨੇ ਦੱਸਿਆ ਤਾਂ ਨਹੀਂ ਮੈਨੂੰ ਤੁਲਰਾਂ ਦੀ ਲੋੜ ਆ।
ਹੂੰ ਹੂੰ।
ਅਸੀਂ ਦੋ ਭੈਣ ਨੂੰ ਤੁਲਰ ਲੈ ਕੇ ਦਿੱਤੇ ਐਨ ਆਰ ਆਈ ਭਰਾਵਾਂ ਨੇ, ਸਾਡਾ ਕੋਈ ਯੋਗ ਨਹੀਂ ਹੈਗਾ।
ਮਤਲਬ ਐਨ ਆਰ ਆਈ ਜਿਹੜੀ ਤੁਹਾਡੀ ਉਹ ਹੋ ਗਈ ਐਸ ਯੂ ਐਸ। ਹਾਂ ਠੀਕ ਹੈ।
ਹੋਰ ਵੀ ਐਨ ਆਰ ਆਈ ਭਰਾ ਲਾ ਲਓ ਤੁਸੀਂ ਵੀ ਲਾ ਉਹ।
ਆਹੋ ਹਾਂ। ਜਿਹੜਾ ਤੁਸੀਂ ਮਤਲਬ ਟਿਊਸ਼ਨ ਪੜ੍ਹਾਉਂਦੇ ਹੋ, ਤੁਹਾਡਾ ਇਹ ਇੰਸਟਾਗ੍ਰਾਮ ਤੇ ਪਾਉਂਦੇ ਹੋ ਤੁਸੀਂ ਫਿਰ?
ਫ੍ਰੀ ਟਿਊਸ਼ਨ ਕਲਾਸ ਬਾਬਾ ਜੀਵਨ ਸਿੰਘ ਜੈਤਾ ਜੀ।
ਜੈਤਾ, ਠੀਕ ਹੈ।
ਹਾਂਜੀ। ਬਾਕੀ ਤੁਹਾਨੂੰ ਮੈਂ ਦੱਸਾਂ, ਜਿਹੜਾ ਇਹ ਸਾਡੇ ਟਿਊਸ਼ਨ ਨੂੰ ਦੇਖੋ, ਅਸੀਂ ਤਾਂ ਸੇਵਾ ਕਰ ਹੀ ਰਹੇ ਹਾਂ, ਜਿਹੜਾ ਸਾਨੂੰ ਇਹਨੂੰ ਤੁਸੀਂ ਬੈਕ ਪੂਰਾ ਐਨ ਵਧੀਆ ਰੋਲ ਅਦਾ ਕਰ ਰਹੇ ਨੇ ਬੱਚਿਆਂ ਨੂੰ ਟਾਈਮ ਟਾਈਮ ਸਿਰ 'ਤੇ ਜਿਹੜੀਆਂ ਬੁੱਕਸ ਹੁੰਦੀਆਂ, ਨੋਟਬੁੱਕਸ, ਪੈਨ, ਕਾਪੀਆਂ ਸਾਰੀਆਂ ਜਿਹੜੇ ਪ੍ਰੋਵਾਈਡ ਕਰ ਰਹੇ ਨੇ ਮੇਰੇ ਗੁਰਪ੍ਰੀਤ ਲਹਿਰਾ ਵੀਰ ਜੀ।
ਹਾਂ ਹਾਂਜੀ।
ਅਤੇ ਬਾਕੀ ਜਦੋਂ ਅਸੀਂ ਇੰਸਟਾਗ੍ਰਾਮ 'ਤੇ ਸਾਡੇ ਕੋਲ ਫੋਨ ਤੱਕ ਵੀ ਨਹੀਂ ਸੀ ਹੈਗਾ ਵੀਰੇ।
ਅੱਛਾ ਬਈ।
ਹਾਂਜੀ, ਜਿਹੜਾ ਫੋਨ ਵੀ ਸੀ ਮੇਰੇ ਗੁਰਪ੍ਰੀਤ ਵੀਰ ਨੇ ਲੈ ਕੇ ਦਿੱਤਾ ਸੀਗਾ।
ਹਾਂ
ਉਹ ਫੋਨ 'ਤੇ ਫਿਰ ਇਹਨਾਂ ਨੇ ਕਿਹਾ ਵੀ ਭੈਣ ਪੇਜ ਬਣਾਓ, ਪਰ ਜਿਹੜਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਸਮਾਜ ਹੈ, ਉਹ ਤੁਹਾਨੂੰ ਪਤਾ ਜੀ ਇੰਟਰਟੇਨਮੈਂਟ ਭਾਲਦਾ।
ਹਾਂ,
ਅੱਜ ਕੱਲ੍ਹ ਕੋਈ ਜਿਹੜਾ ਸਮਾਜ ਦੇ ਵਿੱਚ ਚੰਗਾ ਕੰਮ ਕਰ ਰਿਹਾ, ਉਹਨੂੰ ਕੋਈ ਵੀ ਲਾਈਕ ਨਹੀਂ ਕਰਦਾ।
ਭਾਲਦਾ। ਹਾਂ, ਅੱਗੇ ਨਹੀਂ ਲਿਆਉਂਦਾ।
ਬਾਕੀ ਹਾਂਜੀ, ਅੱਜ ਕੱਲ੍ਹ ਅਸੀਂ ਤਾਂ ਸਭ ਤੋਂ ਵੱਧ ਇਹੀ ਕਹਿੰਦੇ ਵੀ ਵੱਧੋ ਵੱਧ ਬੱਚਿਆਂ ਨੂੰ ਪੜ੍ਹਾਈ ਨਾਲ ਜੋੜੋ। ਜਿਹੜਾ ਅੱਜ ਕੱਲ੍ਹ ਬਹੁਤ ਸਾਰੇ ਮਾਪੇ ਇਹੋ ਜਿਹੇ ਨੇ ਜਿਹੜੇ ਬੱਚਿਆਂ ਨੂੰ ਪੜ੍ਹਾਈਆਂ ਤੋਂ ਲਾ ਲਾ, ਖੇਡਾਂ ਤੋਂ ਲਾ ਲਾ ਵਾਂਝਾ ਰੱਖ ਕੇ ਬੱਚਿਆਂ ਨੂੰ ਨਚਾਰ ਬਣਾ ਰਹੇ ਨੇ ਵੀਰੇ। ਸਮਾਜ ਨੂੰ ਸੇਧ ਵੀਰੇ ਇਹੀ ਗੱਲ ਹੈ ਕਿ ਵੱਧੋ ਵੱਧ ਜਿੱਥੇ ਵੀ ਤੁਹਾਨੂੰ ਕੋਈ ਬੱਚਾ ਮਿਲਦਾ ਜਾਂ ਕਿਤੇ ਵੀ, ਪਹਿਲਾਂ ਬੱਚੇ ਨੂੰ ਪੁੱਛੋ। ਜੇ ਕੋਈ ਬੱਚਾ ਆਪਾਂ ਨੂੰ ਪਤਾ ਲੱਗਦਾ ਵੀ ਨਹੀਂ ਸਕੂਲ ਜਾ ਰਿਹਾ, ਤਾਂ ਉਹਦੇ ਪਿੱਛੇ ਰੀਜਨ ਦੇਖੋ ਵੀ ਕੀ ਰੀਜਨ ਹੈ, ਕਿਉਂ ਨਹੀਂ ਬੱਚਾ ਪੜ੍ਹ ਰਿਹਾ।
ਹੂੰ।
ਉਹਦਾ ਰੀਜਨ ਪਤਾ ਕਰਕੇ ਉਹਦੀ ਜਿਹੜੀ ਪੜ੍ਹਾਈ ਹੈ, ਤੁਹਾਨੂੰ ਪਤਾ ਹੀ ਜੀ। ਬਾਕੀ ਅੱਜ ਕੱਲ੍ਹ ਸਰਕਾਰ ਹੈ ਜਿਹੜੀ, ਉਹਨਾਂ ਨੇ ਵੀ ਬਹੁਤ ਫੈਸਿਲਿਟੀ ਦਿੱਤੀ ਹੋਈ ਹੈ ਸਰਕਾਰੀ ਸਕੂਲਾਂ ਦੇ ਵਿੱਚ।